ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਆਪਣੀ ਹੈਗੀ ਵੀਡੀਓ ਅੱਜ ਕਟਿੰਗ ਨਾਲ ਰਿਲੇਟਡ, ਜੋ ਕਿ ਆਪਾਂ ਫਰਸੀ ਸਲਵਾਰ ਦੀ ਕਟਿੰਗ ਕਰਨ ਜਾ ਰਹੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਫਰਸੀ ਸਲਵਾਰ ਦੀ ਕਟਿੰਗ ਨਹੀਂ ਆਉਂਦੀ, ਉਹ ਇਹ ਵੀਡੀਓ ਦੇਖ ਕੇ ਜਿਹੜੀ ਕਿ ਫਰਸੀ ਸਲਵਾਰ ਆ ਕਟਿੰਗ ਕਰ ਸਕਦੀਆਂ। ਤੇ ਬਹੁਤ ਹੀ ਈਜ਼ੀ ਆ ਫਰਸੀ ਸਲਵਾਰ ਦੀ ਕਟਿੰਗ, ਜਿਹੜੀ ਕਿ ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ, ਬਿਲਕੁਲ ਸਟੇਟ ਦੀ ਤਰ੍ਹਾਂ, ਬਸ ਥੋੜ੍ਹਾ ਜਿਹਾ ਡਿਫਰੈਂਸ ਆ। ਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਟੋਟਲੀ ਐਂਡ ਤੱਕ ਦੱਸਾਂਗੇ ਵੀ ਕਿਵੇਂ ਆਪਾਂ ਜਿਹੜੀ ਕਟਿੰਗ ਕਰਨੀ ਹੈ, ਕਿੰਨਾ ਆਪਾਂ ਲੰਬਾਈ 'ਚ ਵੱਧ ਰੱਖਣਾ, ਕਿੰਨਾ ਆਪਾਂ ਆਸਣ ਰੱਖਣਾ, ਠੀਕ ਆ। ਤੇ ਲਓ ਜੀ, ਆਪਾਂ ਕੱਪੜਾ ਜਿਹੜਾ ਕਿ ਫੋਲਡ ਕਰ ਲੈਣਾ ਐਵੇਂ ਵਰਸਰ ਤੋਂ, ਉਸ ਤੋਂ ਫਿਰ ਆਪਾਂ ਦੁਬਾਰਾ ਫੋਲਡ ਕਰਨਾ, ਠੀਕ ਆ। ਆਹ ਦੇਖੋ, ਆਪਾਂ ਐਵੇਂ ਫੋਲਡ ਕੀਤਾ ਹੋਇਆ ਕੱਪੜਾ। ਆਹ ਖੁੱਲੀ ਸਾਈਡ ਆ ਜਿਹੜੀ ਆਪਣੇ ਵਾਲੀ ਸਾਈਡ ਹੋਊਗੀ। ਇਹ ਚਾਰ ਹੋਣਗੇ ਤਹਿਆਂ, ਇਧਰੋਂ ਦੇਖ ਲੈਣਾ ਤੁਸੀਂ, ਚਾਰ ਹੋਣੀਆਂ ਚਾਹੀਦੀਆਂ ਜਿਹੜੀਆਂ ਖੁੱਲੀ ਸਾਈਡਾਂ, ਚਾਰ ਪਰਤਾਂ ਹੋਣੀਆਂ ਚਾਹੀਦੀਆਂ, ਫਿਰ ਆ ਜਿਹੜੀ ਕਿ ਕਟਿੰਗ ਹੋਊਗੀ, ਠੀਕ ਆ। ਇਧਰੋਂ ਜਿਹੜੀ ਬੰਦ ਸਾਈਡ ਆ, ਉਧਰਲੀ ਸਾਈਡ ਆ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਆ, ਲੰਬਾਈ ਦਾ ਨਾਪ ਲਾਵਾਂਗੇ। ਲਓ ਜੀ, ਦੇਖੋ, ਲੰਬਾਈ ਇਹਨਾਂ ਦੀ ਹੈਗੀ ਆ ਪੈਂਤੀ ਇੰਚ ਤਿਆਰ ਸਲਵਾਰ, ਛੱਤੀ ਇੰਚ ਸੌਰੀ ਤਿਆਰ ਆ, ਠੀਕ ਆ। ਜਿਹੜੀ ਇਹ ਸਲਵਾਰ ਹੁੰਦੀ ਹੈ, ਕੋਈ ਤਾਂ ਥੋੜ੍ਹੀ ਜਿਹੀ ਨੀਵੀਂ ਰੱਖਦਾ, ਕੋਈ ਥੋੜ੍ਹੀ ਜਿਹੀ ਉੱਚੀ ਵੀ ਰੱਖ ਸਕਦੇ ਆਪਾਂ। ਜ਼ਰੂਰੀ ਨਹੀਂ ਹੈਗਾ ਵੀ ਕੋਈ ਫਰਸੀ ਹੈ ਜੇ ਤਾਂ ਤੁਸੀਂ ਫਰਸ਼ 'ਤੇ ਮਤਲਬ ਟੱਚ ਕਰਦੀ ਹੀ ਬਣਾਉਣੀ ਹੈ, ਤੁਸੀਂ ਥੋੜ੍ਹੀ ਉੱਚੀ ਵੀ ਰੱਖ ਸਕਦੇ ਹੋ ਸਲਵਾਰ ਨੂੰ, ਠੀਕ ਆ। ਇਹਦੇ 'ਚ ਕੋਈ ਦਿੱਕਤ ਨਹੀਂ, ਤੁਹਾਡੇ ਆਪਦੇ 'ਤੇ ਡਿਪੈਂਡ ਕਰਦਾ ਤੁਸੀਂ ਨੀਵੀਂ ਪਾਉਣਾ ਚਾਹੁੰਦੇ ਆ ਜਾਂ ਤੁਸੀਂ ਉੱਚੀ ਪਾਉਣਾ ਚਾਹੁੰਦੇ ਹੋ, ਠੀਕ ਆ। ਕਈ ਕਹਿੰਦੇ ਆ ਜੀ ਫਰਸੀ ਸਲਵਾਰ ਤਾਂ ਫਰਸ਼ ਨੂੰ ਟੱਚ ਕਰਦੀ, ਉਹਨੂੰ ਕਹਿੰਦੇ। ਨਹੀਂ ਜੀ, ਫਰਸੀ ਦਾ ਮਤਲਬ ਆ ਪੌਂਚੇ ਜਿਹੜੇ ਚੌੜੇ ਆ ਤੇ ਖੁੱਲੇ ਹੁੰਦੇ ਆ, ਇਹਦਾ ਬਸ ਇਹੀ ਡਿਫਰੈਂਸ ਆ, ਹੋਰ ਕੋਈ ਅਲੱਗ ਨਹੀਂ ਹੈਗਾ, ਥੋੜ੍ਹਾ ਜਿਹਾ ਵਲਾਂ 'ਚ ਪੈ ਜਾਂਦਾ। ਤੇ ਲਓ ਜੀ, ਇਹ ਆਪਣੀ ਸੀਗੀ ਤਿਆਰ ਪੈਂਤੀ ਇੰਚ, ਕਿਉਂਕਿ ਛੱਤੀ ਇੰਚ ਸੌਰੀ, ਤੇ ਪੰਜ ਇੰਚ ਦੀ ਆਪਣੀ ਬੈਲਟ ਸੀਗੀ ਤੇ ਇਕੱਤੀ ਇੰਚ ਸਲਵਾਰ ਦੀ ਲੈਂਥ ਆ, ਠੀਕ ਆ। ਇਕੱਤੀ ਤੋਂ ਆਪਾਂ ਲੰਬਾਈ ਲਾ ਲਈ ਆ ਬੱਤੀ ਇੰਚ, ਸੌਰੀ ਸਾਢੇ ਬੱਤੀ ਇੰਚ, ਠੀਕ ਆ। ਤੇ ਲਓ ਜੀ, ਆਪਾਂ ਇਹਨਾਂ ਦਾ ਪੌਂਚਾ ਜਿਹੜਾ ਤਿਆਰ ਆ ਦਸ ਇੰਚ ਰੱਖਣਾ। ਪੌਂਚਾ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਆ, ਕੋਈ ਵੱਡਾ ਰੱਖਦਾ, ਕੋਈ ਛੋਟਾ ਰੱਖਦਾ ਥੋੜ੍ਹਾ ਜਿਹਾ, ਠੀਕ ਆ। ਅੱਠ ਤੋਂ ਉੱਪਰ ਉੱਪਰ ਰੱਖਣਾ ਹੁੰਦਾ, ਇਸ ਅੱਠ ਤੋਂ ਛੋਟਾ ਫਰਸੀ ਸਲਵਾਰ ਦਾ ਪੌਂਚਾ ਨਹੀਂ ਹੁੰਦਾ, ਠੀਕ ਆ। ਤੇ ਲਓ ਜੀ, ਇੱਥੋਂ ਆਪਾਂ ਆਸਣ ਦਾ ਨਿਸ਼ਾਨ ਲਾਉਣਾ। ਉੱਪਰੋਂ ਪਹਿਲਾਂ ਲੈਂਥ ਦਾ ਲਾ ਲਿਆ ਸੀ, ਹੁਣ ਆਪਾਂ ਆਸਣ ਦਾ ਨਿਸ਼ਾਨ ਲਾਉਣਾ। ਆਸਣ ਹੈ ਜਿਹੜਾ ਕਿ ਚੌਦਾਂ ਇੰਚ ਤਿਆਰ ਹੁੰਦਾ ਸਮੇਤ ਬੈਲਟ, ਤਾਂ ਪੰਜ ਇੰਚ ਦੀ ਬੈਲਟ ਆ, ਪਿੱਛੇ ਨੌ ਇੰਚ ਦਾ ਆਸਣ ਹੋ ਗਿਆ, ਤਾਂ ਆਪਾਂ ਦਸ ਇੰਚ ਤੇ ਲਾਇਆ ਕਿਉਂਕਿ ਇਹ ਅੱਧਾ ਇੰਚ ਆਪਣੀ ਸਿਲਾਈ 'ਚ ਆ ਜਾਊਗਾ। ਤੇ ਆਹ ਸਿਲਾਈ ਨੂੰ ਤੇ ਆਹ ਨਿਸ਼ਾਨ ਨੂੰ ਆਪਾਂ ਮਿਲਾ ਦੇਣਾ। ਉੱਪਰੋਂ ਆਪਾਂ ਇੱਕ ਨਿਸ਼ਾਨ ਇੱਧਰਲਾ ਫਰੰਟ ਤੋਂ, ਤਾਂ ਕਿ ਇਹ ਆਪਣੀ ਜਿਹੜੀ ਅੱਗੋਂ ਸਲਵਾਰ ਖੜੀ ਹੁੰਦੀ ਆ, ਉੱਥੋਂ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਉਣਾ ਇਹ, ਤੇ ਇਹਦੇ ਹਾਫ 'ਚ ਆਪਾਂ ਇਹਨੂੰ ਤਿਰਛਾ ਕਰ ਦੇਣਾ। ਇੱਕ ਹਾਫ 'ਚ ਨਿਸ਼ਾਨ ਲਾਵਾਂਗੇ, ਜਿੰਨਾ ਆਪਣਾ ਵਾਰ ਹੋਊਗਾ ਇਹਦੇ ਹਾਫ 'ਚ, ਇੱਥੋਂ ਤੱਕ ਆਪਾਂ ਇਸ ਨਿਸ਼ਾਨ ਨੂੰ ਤਿਰਛਾ ਕਰਕੇ ਮਿਲਾਉਣਾ ਇਸ ਨਿਸ਼ਾਨ ਨਾਲ। ਇਹ ਦੇਖ ਲਓ ਤੁਸੀਂ, ਇਹ ਲਓ ਜੀ ਐਵੇਂ, ਤਾਂ ਕਿ ਅੱਗੋਂ ਜਿਹੜੀ ਕਿ ਇਹਦੀ ਕਾਟ ਪੈ ਜਾਂਦੀ ਆ, ਅੱਗੋਂ ਇਹ ਖੜੀ ਰਹੂਗੀ, ਬੈਕ ਤੋਂ ਆਪਣੀ ਚੱਕੀ ਨਹੀਂ ਜਾਊਗੀ, ਠੀਕ ਆ। ਨਹੀਂ ਤਾਂ ਚੱਕੀ ਜਾਂਦੀ ਆ ਬੈਕ ਸਲਵਾਰ, ਠੀਕ ਆ। ਲਓ ਜੀ, ਇਹ ਆਪਾਂ ਕਟਿੰਗ ਕਰਾਂਗੇ।
ਇਹ ਸਭ ਤੋਂ ਪਹਿਲਾਂ ਆਪਾਂ ਜਿਹੜਾ ਆਹ ਨਿਸ਼ਾਨ ਲਗਾਇਆ ਸੀ, ਇੱਥੋਂ ਕਟਿੰਗ ਕਰਨੀ ਆ ਐਵੇਂ ਕਰਕੇ ਤੁਸੀਂ, ਠੀਕ ਆ। ਲਓ ਜੀ, ਆਪਣੀ ਕਟਿੰਗ ਹੋ ਗਈ ਆ। ਹੁਣ ਆਪਾਂ ਉੱਪਰੋਂ ਜਿਹੜੀ ਕਿ ਉਹ ਨਿਸ਼ਾਨ ਆਪਾਂ ਹਾਫ ਇੰਚ, ਇੱਕ ਇੰਚ ਦਾ ਨੀਚੇ ਨੂੰ ਲਗਾਇਆ, ਡਾਊਨ ਕਾਟ ਪਾਈ ਹੈ ਜਿਹੜੀ ਕਿ ਇਹਨੂੰ ਡਾਊਨ ਕਾਟ ਵੀ ਬੋਲ ਦਿੰਦੇ ਆ, ਤਿਰਛੀ ਵੀ। ਤਾਂ ਇੱਥੋਂ ਆਪਾਂ ਐਵੇਂ ਕਾਟ ਤੇ ਐਵੇਂ ਹੀ ਆਪਾਂ ਕਟਿੰਗ ਕਰਾਂਗੇ ਇਸੇ ਸਿਲਾਈ ਤੇ, ਠੀਕ ਆ। ਹੁਣ ਆਪਣਾ ਇਹ ਪਤਾ ਲੱਗ ਗਿਆ। ਇੱਕ ਆਪਾਂ ਇੱਥੇ ਕੱਟ ਦਾ ਨਿਸ਼ਾਨ ਲਾਉਣਾ ਤਾਂ ਕਿ ਆਪਾਂ ਨੂੰ ਵਲਾਂ ਵੇਲੇ ਇੱਥੋਂ ਆਪਾਂ ਵਲ ਚੱਕਣਾ ਹੁੰਦਾ, ਜਿਹੜਾ ਕਿ ਤਿੰਨ ਇੰਚ ਦਾ ਅੱਗੇ ਨੂੰ ਕਰਕੇ ਪਾਉਣਾ ਹੁੰਦਾ, ਇਹ ਵਾਲਾ ਵਲ ਆ ਜਿਹੜਾ, ਠੀਕ ਆ। ਹੁਣ ਆਪਾਂ ਇੱਧਰਲੀ ਸਾਈਡ ਤੋਂ ਬੈਲਟ ਕੱਢ ਲਾਂਗੇ। ਬੈਲਟ ਆ ਜਿਹੜੀ ਇਹਨਾਂ ਦੀ ਹੈਗੀ ਆ ਚੌਵੀ ਇੰਚ, ਨਹੀਂ ਸੌਰੀ, ਤੇਈ ਇੰਚ ਬੈਲਟ ਆ ਇੱਥੋਂ, ਠੀਕ ਆ। ਤੇਈ ਇੰਚ ਬੈਲਟ ਤਿਆਰ ਆ ਆਪਣੀ। ਆਪਾਂ ਦੇਖਦੇ ਹਾਂ ਵੀ ਇਹਨਾਂ ਨੂੰ ਮੋੜ ਕੇ ਤੇਈ ਇੰਚ ਤਿਆਰ ਹੁੰਦੀ ਆ ਆਪਣੀ, ਤਾਂ ਆਪਾਂ ਐਵੇਂ ਕੱਟ ਲਾਂਗੇ, ਨਹੀਂ ਆਪਾਂ ਨੂੰ ਥੋੜ੍ਹਾ ਜਿਹਾ ਜੋੜ ਪਾਉਣਾ ਪਊਗਾ। ਐਵੇਂ ਕਰਕੇ ਦੇਖੋ, ਪੰਜ ਇੰਚ ਬੈਲਟ ਦੀ ਚੌੜਾਈ ਤਿਆਰ ਆ, ਤਾਂ ਆਪਾਂ ਅੱਠ ਇੰਚ ਰੱਖਾਂਗੇ ਕਿਉਂਕਿ ਆਪਣਾ ਮਤਲਬ ਲਾਸਟਿਕ ਵਾਲੀ ਬਣਾਉਣੀ ਆ, ਤਾਂ ਉੱਪਰ ਢਾਈ ਤਿੰਨ ਇੰਚ ਆਪਾਂ ਖੁੱਲ੍ਹਾ ਖੁੱਲ੍ਹਾ ਨਿਫਾ ਵੀ ਮੋੜਾਂਗੇ, ਅੱਧਾ ਇੰਚ ਨੀਚੇ ਆ ਜਾਂਦਾ ਸਿਲਾਈ 'ਚ। ਬੈਲਟ ਆ ਜਿਹੜੀ ਇਹ ਘੱਟ ਆ ਆਪਣੀ, ਕਿਉਂਕਿ ਇਹ ਇੱਕੀ ਇੰਚ ਹੀ ਬਚਦੀ, ਪਰ ਆਪਾਂ ਨੂੰ ਤੇਈ ਇੰਚ ਚਾਹੀਦਾ। ਇਸ ਕਰਕੇ ਆਪਾਂ ਇੱਧਰੋਂ ਆ ਜਿਹੜਾ ਕੱਪੜਾ ਨੀਚੇ ਕਾਟ 'ਚੋਂ ਲੱਥਾ ਸੀ ਆਪਣੇ ਸਲਵਾਰ ਨਾਲੋਂ, ਇਹਦਾ ਆਪਾਂ ਥੋੜ੍ਹਾ ਜਿਹਾ ਜੋੜ ਲਗਾ ਕੇ ਬੈਲਟ ਦੀ ਲੰਬਾਈ ਜਿਹੜੀ ਪੂਰੀ ਕਰ ਲਾਂਗੇ। ਇਹਨੂੰ ਉੱਪਰ ਰੱਖ ਲੈਣਾ ਸਿਲਾਈ ਵਾਲਾ, ਠੀਕ ਆ। ਤਾਂ ਆਪਾਂ ਹੁਣ ਬੈਲਟ ਦੀ ਲੈਂਥ ਨਾਪਦੇ ਹਾਂ ਕਿੰਨਾ ਜੋੜ ਪਊਗਾ ਆਪਣਾ ਬੈਲਟ 'ਚ। ਲਓ ਜੀ, ਠੀਕ ਆ। ਲਓ ਜੀ, ਆਪਾਂ ਅੱਠ ਇੰਚ ਦੇ ਉੱਪਰ ਨਿਸ਼ਾਨ ਲਗਾ ਲੈਣਾ, ਇੰਨਾ ਆਪਣਾ ਜੋੜ ਪੈ ਜਾਊਗਾ ਇਹਦੇ 'ਚ। ਇੱਧਰੋਂ ਵੀ ਅੱਠ ਇੰਚ ਤੇ ਫਿਰ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਾਂਗੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਦੋਵਾਂ ਨੂੰ ਮਿਲਾਉਣਾ। ਲਓ ਜੀ, ਆਹ ਆਪਾਂ ਨਿਸ਼ਾਨ ਆ ਜਿਹੜਾ ਮਿਲਾਤਾ। ਹੁਣ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਲਓ ਜੀ, ਬੈਲਟ 'ਚ ਆਪਣਾ ਥੋੜ੍ਹਾ ਜਿਹਾ ਜੋੜ ਪਊਗਾ, ਆਪਾਂ ਜੋੜ ਬੈਲਟ 'ਚ ਪਾ ਸਕਦੇ ਹੁੰਨੇ ਆ, ਠੀਕ ਆ। ਲਓ ਜੀ, ਆਪਣੀ ਬੈਲਟ ਦੀ ਕਟਿੰਗ ਹੋ ਗਈ। ਹੁਣ ਆਪਾਂ ਨੂੰ ਚਾਹੀਦਾ ਪੇਸਟਿੰਗ ਪੱਟੀ, ਬੁਕਰਮ ਜਿਹੜੀ ਨੀਚੇ ਆਪਾਂ ਅਟੈਚ ਕਰਨੀ ਆ ਪੌਂਚੇ ਨਾਲ, ਠੀਕ ਆ। ਉਹਦੇ ਵਾਸਤੇ ਆਪਾਂ ਨੂੰ ਕੱਪੜਾ ਜਿੰਨੀ ਕੁ ਚੌੜੀ ਆਪਾਂ ਮਤਲਬ ਬੁਕਰਮ ਅਟੈਚ ਕਰਨੀ ਹੈ, ਵੈਸੇ ਤਾਂ ਛੇ ਤੋਂ ਸੱਤ ਇੰਚ ਬੁਕਰਮ ਲਗਾਈ ਜਾਂਦੇ ਨੀਚੇ ਪੇਸਟਿੰਗ ਪੱਟੀ ਜਿਹੜੀ ਕਿ ਪੌਂਚੇ ਲਈ, ਪਰ ਤੁਸੀਂ ਘੱਟ ਵੀ ਲਗਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਓਨੇ ਚੌੜੇ ਹੀ ਪੌਂਚੇ ਬਣਾਉਣੇ ਆ ਜਿੰਨੀ ਜਿੰਨੀਆਂ ਕਿ ਇੰਸਟਾਗ੍ਰਾਮ ਵੀਡੀਓ ਆ ਰਹੀਆਂ ਇੰਸਟਾਗ੍ਰਾਮ 'ਤੇ, ਠੀਕ ਆ। ਉਹ ਤਾਂ ਇੱਕ ਇੱਕ ਵਾਰੀ ਪਾ ਕੇ ਸ਼ੂਟ ਕਰਨ ਵਾਸਤੇ ਹੁੰਦੀਆਂ, ਉਹ ਭੈਣੇ ਨਹੀਂ ਪਾਉਂਦੀਆਂ ਮੁੜ ਕੇ, ਠੀਕ ਆ। ਅਤੇ ਆਪਾਂ ਆਪਦੇ ਹਿਸਾਬ ਨਾਲ ਰੱਖ ਸਕਦੇ ਹਾਂ ਪੌਂਚਾ। ਜੇ ਤੁਹਾਨੂੰ ਚੌੜਾ ਹਾਂ ਇੰਨਾ ਪਸੰਦ ਆ ਤਾਂ ਤੁਸੀਂ ਬਣਾ ਸਕਦੇ ਆ, ਕੋਈ ਦਿੱਕਤ ਨਹੀਂ ਇਹਦੇ 'ਚ। ਉਹ ਤਾਂ ਪੇਸਟਿੰਗ ਪੱਟੀ ਹੈ, ਜਿੰਨੀ ਚੌੜੀ ਮਰਜ਼ੀ ਲਗਾ ਲਓ ਤੁਸੀਂ, ਜਿੰਨੇ ਦੀ ਚਾਹੋ ਓਨੀ ਲਗਾ ਸਕਦੇ ਹੋ ਤੁਸੀਂ। ਉਸ ਹਿਸਾਬ ਨਾਲ ਤੁਸੀਂ ਆਹ ਕੱਪੜਾ ਜਿਹੜਾ ਜਿੰਨੀ ਵੀ ਤੁਸੀਂ ਪੇਸਟਿੰਗ ਪੱਟੀ ਲਗਾਉਣੀ ਆ ਉਸ ਤੋਂ ਦੋ ਢਾਈ ਇੰਚ ਵੱਧ ਰੱਖਣਾ ਚੌੜਾ, ਬਸ ਇਹ ਧਿਆਨ ਦੇਣਾ ਤੁਸੀਂ, ਠੀਕ ਆ। ਤੁਸੀਂ ਜਿੰਨੀ ਮਰਜ਼ੀ ਲਗਾ ਸਕਦੇ ਹੋ, ਪੰਜ ਇੰਚ, ਛੇ ਇੰਚ, ਸੱਤ ਇੰਚ, ਅੱਠ ਇੰਚ ਤੱਕ ਲਗਾ ਸਕਦੇ ਹੋ ਚੌੜਾ, ਤਾਂ ਓਨਾ ਤੁਸੀਂ ਮਤਲਬ ਕਿ ਢਾਈ ਇੰਚ ਵੱਧ ਰੱਖਣਾ, ਇਹ ਯਾਦ ਰੱਖਣਾ ਤੁਸੀਂ। ਜੇ ਤੁਸੀਂ ਤਿੰਨ ਇੰਚ ਦੀ ਚੌੜੀ ਲਾਉਣੀ ਆ ਤਾਂ ਤੁਸੀਂ ਪੰਜ, ਸਾਢੇ ਪੰਜ ਇੰਚ ਰੱਖਣਾ, ਜੇ ਸੱਤ ਇੰਚ ਦੀ ਲਾਉਣੀ ਆ ਤਾਂ ਤੁਸੀਂ ਨੌ, ਸਾਢੇ ਨੌ ਇੰਚ ਰੱਖਣਾ, ਐਸੇ ਤਰੀਕੇ ਨਾਲ ਰੱਖਣਾ ਚੌੜਾਈ। ਅਤੇ ਪੌਂਚੇ ਦੀ ਲੰਬਾਈ ਦੇ ਹਿਸਾਬ ਨਾਲ ਕੱਪੜਾ ਆਪਾਂ ਇੰਨੇ ਚੌੜਾ ਲਗਾਇਆ ਲਾਇਆ, ਆਪਾਂ ਪੰਜ, ਸਾਢੇ ਪੰਜ ਇੰਚ ਦੀ ਚੌੜਾ ਪੌਂਚਾ ਬਣਾਵਾਂਗੇ ਪੇਸਟਿੰਗ ਪੱਟੀ ਲਗਾ ਕੇ, ਠੀਕ ਆ। ਲਓ ਜੀ, ਆਪਾਂ ਕੱਪੜਾ ਲਾਹ ਲਿਆ, ਇਹਦੇ 'ਤੇ ਆਪਾਂ ਪੇਸਟਿੰਗ ਪੱਟੀ ਬੁਕਰਮ ਆ ਜਿਹੜੀ ਅਟੈਚ ਕਰ ਲਾਂਗੇ ਅਤੇ ਜਿਹੜੀ ਕਿ ਫਰਸੀ ਸਲਵਾਰ ਦੀ ਕਟਿੰਗ ਆ ਹੋ ਚੁੱਕੀ ਆ। ਦੇਖੋ ਤੁਸੀਂ, ਇੰਨਾ ਇੰਨਾ ਆਪਣੇ ਦੋਨਾਂ ਸਾਈਡਾਂ 'ਤੇ ਫੋਲਡ ਹੋਊਗਾ। ਅਤੇ ਦੇਖੋ ਤੁਸੀਂ, ਇੰਨੇ ਸੌਖੇ ਤਰੀਕੇ ਨਾਲ ਜਿਹੜੀ ਕੀ ਹੈ ਫਰਸੀ ਸਲਵਾਰ ਆ ਕਟਿੰਗ ਹੋ ਜਾਂਦੀ ਹੈ ਅਤੇ ਸਿਲਾਈ ਵੀ ਇਹਦੀ ਬਹੁਤ ਜ਼ਿਆਦਾ ਸੌਖੀ ਹੈ, ਬਸ ਸਿਰਫ ਵਲ ਪਾਉਣ ਵੇਲੇ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਅਤੇ ਬਾਕੀ ਉਮੀਦ ਕਰਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਹੀ ਪਤਾ ਲੱਗਦਾ। ਅਤੇ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਅਲੱਗ-ਅਲੱਗ ਨਾਪ ਦੀਆਂ ਵੀਡੀਓ ਹੈਗੀਆਂ, ਅਤੇ ਜੇ ਮਤਲਬ ਤੁਸੀਂ ਕੋਈ ਵੀ ਨਾਪ ਦਾ ਸੂਟ ਹੈ ਜਿਹੜਾ ਸਟਿਚ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਵੀਡੀਓ ਨੂੰ ਦੇਖ ਕੇ ਕਰ ਸਕਦੇ ਹੋ। ਫਿਰ ਵੀ ਤੁਹਾਨੂੰ ਕਿਸੇ ਵੀ ਨਾਪ ਦੀ ਕੋਈ ਵੀ ਵੀਡੀਓ ਚਾਹੀਦੀ ਹੈ ਤਾਂ ਆਪਾਂ ਨੂੰ ਕਮੈਂਟਾਂ 'ਚ ਤੁਸੀਂ ਦੱਸ ਸਕਦੇ ਹੋ। ਲਓ ਜੀ, ਆਹ ਆਪਣੀ ਬੈਲਟ ਆ ਅਤੇ ਉਹ ਆਪਣੇ ਕੁੰਦੇ ਹੋ ਗਏ ਅਤੇ ਆਪਾਂ ਫਰਸੀ ਸਲਵਾਰ ਦੀ ਕਟਿੰਗ ਆ ਜਿਹੜੀ ਕਰ ਚੁੱਕੇ ਹਾਂ। ਚਲੋ ਜੀ, ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। Okay, bye. Comment ਜ਼ਰੂਰ ਕਰਿਓ ਵੀਡੀਓ ਕਿਵੇਂ ਦੀ ਲੱਗੀ।